ਪ੍ਰਧਾਨ ਨੂੰ, ਕੱਲੇ ਕੱਲੇ ਵਰਕਰ ਨੂੰ।
ਜੀ।
ਦੇਖੋ, ਅੱਜ ਚਾਅ ਚੜਿਆ ਹੋਇਆ, ਖੁਸ਼ੀ ਆ ਵੀ ਕਿਸਾਨਾਂ ਦੀ ਜਿੱਤ ਦੇ ਵਿੱਚ ਉਹਨਾਂ ਦੀ ਖੁਸ਼ੀ 'ਚ ਅਸੀਂ ਸ਼ਰੀਕ ਹੋ ਰਹੇ ਹਾਂ।
ਜੀ।
ਹੋਰ ਇਹ ਬੜੀ ਗੱਲ ਆ, ਸਾਨੂੰ ਮੌਕਾ ਦਿੱਤਾ।
ਜੀ।
ਅੱਜ ਦਾਣਾ ਮੰਡੀ 'ਚ ਤੁਸੀਂ ਸੋਚੋ ਤਾਂ ਸਹੀ ਨਾ, ਇੱਥੋਂ ਕੁਛ ਚਿਰ ਪਹਿਲਾਂ ਹੀ ਸ਼ੰਭੂ ਸਾਡਾ ਜਿਹੜਾ ਉਸ ਵੇਲੇ ਲੜਾਈ ਆ ਜਿਹੜੀ ਉਹ ਚੱਲ ਰਹੀ ਸੀ, ਤੇ ਹੁਣ ਇਹ ਐਡਾ ਬੜਾ ਫੈਸਲਾ ਜਿਹੜਾ ਕੀਤਾ ਏ, ਚਲੋ, ਪਰ ਇਹ ਲੋਕਾਂ ਦਾ, ਆਵਾਮ ਦਾ, ਸਾਰਿਆਂ ਦਾ, ਇਹ ਉਹਨਾਂ ਦਾ ਐਡਾ ਵੱਡਾ ਰੋਸ, ਐਡਾ ਵੱਡਾ ਵਿਰੋਧ ਦੇਖ ਕੇ ਜਿਹੜਾ ਲੱਤਾਂ ਹਿੱਲ ਗਈਆਂ ਭਗਵੰਤ ਮਾਨ ਦੀਆਂ। ਪਰ ਜੇ ਦਮ ਸੀ ਤਾਂ ਮੂਹਰੇ ਆ ਕੇ ਕਹਿੰਦਾ, ਮਾਫੀ ਮੰਗਦਾ ਵੀ ਪੰਜਾਬੀਓ, ਤੁਸੀਂ ਮੈਨੂੰ ਮੁੱਖ ਮੰਤਰੀ ਬਣਾਇਆ, ਆਹ ਫੈਸਲਾ ਗਲਤ ਹੋ ਗਿਆ, ਮੈਂ ਵਾਪਸ ਲੈਣਾ, ਫਿਰ ਕੀ ਗੱਲ ਸੀ?
ਜੀ। ਸਰ, ਰਸਤੇ ਵਿੱਚ ਕਈ ਬੱਸਾਂ ਰੋਕੀਆਂ ਵੀ ਗਈਆਂ, ਕਈਆਂ ਨੂੰ ਆਉਣ ਵੀ ਨਹੀਂ ਦਿੱਤਾ ਗਿਆ ਉਹ ਚੀਜ਼ ਨੂੰ।
ਉਹ ਚਲੋ, ਇਹੋ ਜਿਹੇ ਵੀ ਕਰਦੇ ਆ ਕੰਮ, ਨੰਬਰ ਜਿਹੜੇ ਅਫਸਰਾਂ ਨੇ ਉੱਤੇ ਵੀ ਬਣਾਉਣੇ ਹੁੰਦੇ ਆ।
ਜੀ।
ਗੱਲ ਕੁਛ ਨਹੀਂ ਹੁੰਦੀ। ਇਹ 2 ਮਿੰਟ ਪਹਿਲਾਂ ਰੋਕ ਕੇ ਜਦੋਂ ਉੱਤੇ ਖਬਰ ਪਹੁੰਚ ਗਈ ਵੀ ਬੱਸਾਂ ਰੋਕ ਲੀਆਂ ਜੀ, ਪ੍ਰਮੋਸ਼ਨਾਂ ਲੈਣੀਆਂ ਏ, ਤਰੱਕੀਆਂ ਲੈਣੀਆਂ ਏ, ਉਹ ਇੰਨਾ ਕੁ ਕਰਦੇ ਹੀ ਹੁੰਦੇ ਆ ਇਹ।
ਬਿੱਟੂ ਜੀ, ਮਨੀਸ਼ ਸਿਸੋਦੀਆ ਕਹਿੰਦੇ ਸਾਮ ਦਾਮ ਦੰਡ ਭੇਦ ਚੋਰੀ ਜੋ ਮਰਜ਼ੀ ਕਰ ਲਓ।
ਦੱਸੋ ਦੱਸੋ, ਦੇਖ, ਤੇਰਾ ਕਿਆ ਮੂੰਹ ਦੇਖਿਆ ਕਦੇ? ਤੇਰਾ ਮੂੰਹ ਕਿਆ ਸ਼ਕਲ ਦੇਖੀ ਹੈ ਕਦੇ? ਤੂੰ ਪੰਜਾਬੀਆਂ ਦੀਆਂ ਸਾਡੀਆਂ ਮਾਵਾਂ ਭੈਣਾਂ ਨੂੰ ਉਹਨਾਂ ਨੂੰ ਕਹੇਗਾ ਉਹੋ ਜਿਹੇ? ਇਹ ਭਗਵੰਤ ਮਾਨ, ਇਹਦੇ ਸਮਝ ਨਹੀਂ ਆਉਂਦੀ ਮੈਨੂੰ ਵੀ ਆਪਣੀਆਂ ਭੈਣਾਂ ਮਾਵਾਂ ਨੂੰ ਉੱਥੇ ਇਹ ਕਹਿ ਰਿਹਾ, ਉਹ ਸਿਖਾ ਰਿਹਾ ਸਾਮ ਦੰਡ ਭੇਦ ਸੱਚ ਝੂਠ, ਇਹ ਸਿਖਾ ਰਿਹਾ ਸਾਡੀਆਂ ਭੈਣਾਂ ਨੂੰ। ਇਹਦਾ ਵੱਡਾ ਬੇਗੈਰਤ ਬੰਦਾ ਹੋਊ ਕੋਈ?
ਹੂੰ
ਹੋਊ ਕੋਈ ਬੇਗੈਰਤ ਜਿਹੜਾ ਭਗਤ ਸਿੰਘ ਦੀ ਪੱਗ ਬੰਨੀ ਆ ਤੇਰੇ ਸਿਰ ਤੇ?
ਹੂੰ
ਉਹ ਤੂੰ ਯਾਰ ਸ਼ਰਮ ਕਰ, ਜਾਂ ਤਾਂ ਭਗਤ ਸਿੰਘ ਜੀ ਦੀ ਫੋਟੋ ਲਾ ਦੇ ਪਿੱਛੋਂ,
ਹੂੰ
ਜਾਂ ਉੱਥੇ ਹੀ ਬਹਿ ਕੇ ਜੇ ਹਿੰਮਤ ਸੀ ਉਹ ਕਹਿੰਦਾ ਵੀ ਭਾਈ ਆਹ ਚੀਜ਼ਾਂ ਜਿਹੜੀਆਂ ਤੇਰੇ ਦਿੱਲੀ ਚੱਲ ਸਕਦੀਆਂ ਹੋਣੀਆਂ, ਆਪਣੇ ਘਰ 'ਚ ਚਲਾ, ਆਪਣੇ ਪਰਿਵਾਰ 'ਚ ਚਲਾ, ਸਾਡੇ ਕੰਮ ਨਾ ਕਰ।
ਹੂੰ
ਕੇਸਰੀ ਚੁੰਨੀਆਂ ਸਾਰਿਆਂ ਦੇ ਦੇਖੀਆਂ, ਸਾਰੀਆਂ ਸਾਡੀਆਂ ਮਾਵਾਂ ਭੈਣਾਂ ਦੇ ਕੇਸਰੀਆਂ ਚੁੰਨੀਆਂ ਪਵਾ ਕੇ ਇਹ ਸਿੱਖਿਆ ਦੇ ਰਹੀ ਆ, ਸਿੱਖਿਆ ਦਿੱਤੀ ਜਾ ਰਹੀ ਅੰਦਰ। ਸਿਸੋਦੀਏ ਨੂੰ ਤਾਂ ਮੈਂ ਇਲਾਜ ਕਰੂੰ ਉਹਦਾ, ਰੱਬ ਕਰੂ ਖੈਰ, ਮੈਂ ਤਾਂ ਕਿਹਦਾ ਕਿਹਦਾ ਕਰ ਸਕਦਾ ਏ, ਪਰ ਉਹ ਪਰਮਾਤਮਾ ਹੀ ਕਰਦਾ ਜਦੋਂ ਕਰਦਾ ਇਲਾਜ।
ਕਿਵੇਂ ਦਾ ਇਲਾਜ ਹੋਊਗਾ ਜੀ? ਤੁਸੀਂ ਇਲਾਜ ਦੱਸ।
ਇਹੀ ਹੈ ਨਾ ਜਿਹੜਾ ਇਹ ਕਹਿੰਦਾ ਹੁੰਦਾ ਭਗਵੰਤ ਮਾਨ ਵੀ ਰੱਬ ਲੱਤ ਨਹੀਂ ਮਾਰਦਾ, ਜਦੋਂ ਮਾਰਦਾ ਮੱਤ ਮਾਰਦਾ।
ਹੂੰ
ਇਹਦੇ ਮੂਹਰੇ ਮੱਤ ਮਰੀ ਤੇ ਇਹ ਦੰਦੀਆਂ ਕੱਢਦਾ ਸੀ, ਇਹ ਦੰਦੀਆਂ ਕੱਢਦਾ ਸੀ।
ਹੂੰ ਹੂੰ
ਹੁਣ ਦੇਖੀ ਆ ਨਾ ਮੱਤ ਮਰਦੀ, ਐ ਮਰਦੀ ਹੁੰਦੀ ਹੈ ਮੱਤ ਜਦੋਂ ਟਾਈਮ ਆਉਂਦਾ ਹੁੰਦਾ।
ਤੁਸੀਂ ਕਿਵੇਂ ਵੇਖਦੇ ਹੋ? ਕਿਉਂਕਿ ਇਹ ਵੀ ਕਿਹਾ ਗਿਆ ਅਮਨ ਅਰੋੜਾ ਦੇ ਵੱਲੋਂ ਕਿ ਅਸੀਂ ਮਾਲਵੇ ਤੋਂ ਹੀ ਸਰਕਾਰ ਬਣਾ ਲਾਂਗੇ, ਮਾਝੇ ਦੇ ਵਿੱਚ ਰੈਲੀ ਕਰਕੇ ਕਿ ਅਸੀਂ ਮਾਲਵੇ ਤੋਂ ਹੀ ਸਰਕਾਰ ਬਣਾ ਲਾਂਗੇ, ਸਾਨੂੰ ਫਤਵਾ ਬਹੁਤ ਮਿਲਦਾ ਮਾਲਵੇ ਤੋਂ।
ਦੇਖੋ, ਅਮਨ ਅਰੋੜਾ ਸਾਹਿਬ ਨੂੰ ਤਾਂ ਮੈਂ ਕੁਝ ਕਹਿਣਾ ਨਹੀਂ ਚਾਹੁੰਦਾ, ਪਰ ਜੋ ਹਾਲ ਭਗਵੰਤ ਮਾਨ ਨੇ
ਹੂੰ
ਇੱਕ ਐਡਾ ਬੜਾ ਮੈਂਡੇਟ ਵਾਕਈ ਮਾਲਵੇ ਨੇ ਦਿੱਤਾ, ਇਹ 'ਚ ਕੋਈ ਵੀ ਸ਼ੱਕ ਨਹੀਂ, ਐਡੀ ਬੜੀ ਜਿੱਤ ਦਿੱਤੀ ਹੈ, ਪਰ ਮਾਲਵੇ ਨੂੰ ਦਿੱਤਾ ਕੀ?
ਹੂੰ
ਉਸ ਗੱਲ ਤੇ ਆਓ। ਇੱਕ ਵੀ ਕੋਈ ਹਸਪਤਾਲ, ਮੈਡੀਕਲ ਕਾਲਜ ਆਪਣੇ ਸੰਗਰੂਰ 'ਚ ਜਿਹੜਾ ਮੈਂ ਜਾਣਾ ਕੁਝ ਦਿਨਾਂ ਬਾਅਦ, ਉੱਥੇ ਵੀ ਅੱਜ ਕੰਧਾਂ ਵੀ ਨਹੀਂ ਹੋਈਆਂ। ਹੋਰ ਤਾਂ ਕੀ ਦੇਣਾ, ਕਿਹੜਾ ਸਟੇਡੀਅਮ ਜਿੱਥੇ ਨੌਜਵਾਨਾਂ ਨੂੰ ਕੋਈ ਸਟੇਡੀਅਮ ਦਿੱਤਾ ਹੋਵੇ ਵੱਡਾ?
ਹੂੰ
ਕੋਈ ਏਅਰਪੋਰਟ ਦਿੱਤਾ ਹੋਵੇ, ਕੋਈ ਹੋਰ ਵੱਡੀ ਚੀਜ਼ ਦੱਸੇ ਤਾਂ ਸਹੀ ਯਾਰ। ਅਖੀਰ ਆਪਣੇ ਇਹ ਕਹਿੰਦਾ ਸੀ ਨਾ ਪਿੰਡਾਂ ਨਾਲੀਆਂ ਗਲੀਆਂ, ਆਪਣੇ ਪਿੰਡ ਸਤੌਜ 'ਚ ਕੀ ਦੇ ਕੇ ਗਿਆ ਇਹ? ਉਹ ਮੂਹਰੇ ਉੱਠ ਉੱਠ ਉਹਨੂੰ ਜ਼ਬਰਦਸਤੀ ਬਿਠਾਉਂਦਾ ਸੀ। ਹਰੇਕ ਨੂੰ ਉਹ ਵੀਡੀਓ ਜ਼ਰੂਰ ਚਲਾ ਦਿਓ ਬਈ, ਹਰੇਕ ਨੂੰ ਜਿਹੜਾ ਇਹ ਗਲੀਆਂ ਤੇ ਮਖੌਲ ਕਰਦਾ ਸੀ, ਉਦਣ 10 ਗਲੀਆਂ ਦਾ ਇਹਨਾਂ ਨਾਂ ਆਪ ਲਿਆ, ਫਲਾਨੇ ਤੋਂ ਘਰ ਤੋਂ ਫਲਾਨੇ। ਜਿਹੜਾ ਬੰਦਾ ਸਤੌਜ ਦੀਆਂ ਗਲੀਆਂ ਨਹੀਂ ਬਣਾ ਸਕਿਆ ਅੱਜ 3.5 ਸਾਲ ਬਾਅਦ, ਉਹ ਤੋਂ Punjab ਦਾ ਆਪਾਂ ਕੀ ਸੋਚ ਸਕੇ ਹਾਂ? 3.5 ਸਾਲ ਬਾਅਦ ਸਤੌਜ ਦੀਆਂ ਗਲੀਆਂ ਬਣਾਉਣ ਗਿਆ, 1 ਕਰੋੜ 78 ਲੱਖ ਰੁਪਈਆ ਦੇਣ ਗਿਆ। ਚੀਫ ਮਿਨਿਸਟਰ ਜੇ ਤੇਰਾ ਪਿੰਡ ਆ ਜਾਂ ਬਾਕੀ ਪਿੰਡ ਨੇ 100-100 ਕਰੋੜ ਰੁਪਈਆ, 1 ਕਰੋੜ 78 ਲੱਖ ਨਾਲ ਬਣਦਾ ਕੀ ਅੱਜ ਬਈ? ਇਸ ਕਰਕੇ ਜਿਹੜਾ ਆਪਣੇ ਪਿੰਡ ਨੂੰ ਨਹੀਂ ਰਜਾ ਸਕਿਆ ਅੱਜ ਤੱਕ, ਉਹ ਬਾਕੀਆਂ ਨੂੰ ਕੀ ਕਰੂਗਾ?